ਉਹ ਨੀਚੇ ਬੈਠ ਜਾ ਇਸ ਪਾਸੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫੌਜੀ ਸਾਹਿਬ ਕੋਲ ਪਹੁੰਚ ਚੁੱਕੇ ਜੀ ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਮਾੜਾ ਕੈਮਰਾ ਘੁਮਾਓ। ਚਾਰ ਝੋਟੀਆਂ, ਚਾਰੇ ਉਧਰਲੀਆਂ, ਬੜੀਆਂ ਕੁਆਲਿਟੀ ਝੋਟੀਆਂ ਬਾਈ ਉਹਨਾਂ ਕੋਲ ਜੀ। ਆਓ ਫਿਰ ਫੌਜੀ ਸਾਹਿਬ ਨਾਲ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੰਦੀਪ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਕਿਰਪਾ।
ਸਤਿ ਸ਼੍ਰੀ ਅਕਾਲ ਜੀ।
ਹੋਰ ਹਾਂਜੀ ਬਾਜੀ, ਪਰਿਵਾਰ ਜੀ?
ਮੇਰਾ ਬੜਾ ਟਾਈਮ ਹੋ ਗਿਆ ਯਾਰ।
ਹਾਂਜੀ, ਹਾਂਜੀ, ਵਾਹਵਾ ਟਾਈਮ ਲੱਗ ਗਿਆ ਥੋੜਾ ਵੀਡੀਓ।
ਕੋਈ ਗੱਲ ਨਹੀਂ, ਕੋਈ ਨਹੀਂ।
ਹਾਂਜੀ, ਓਦਾਂ ਬੜੀ ਕਿਰਪਾ ਸ੍ਰੀ ਗੁਰੂ ਰਾਮਦਾਸ ਦੀ।
ਬਿਲਕੁਲ ਜੀ।
ਮਹਾਰਾਜ ਚਲੋ ਰੋਟੀ ਦੇਈ ਜਾਂਦਾ ਵਾ, ਬਹੁਤ ਬਹੁਤ ਕਿਰਪਾ ਵਾ, ਸਾਰਿਆਂ ਤੇ ਕਰਿਓ।
ਬਸ ਜੀ, ਬਸ, ਬਿਲਕੁਲ ਜੀ।
ਹਾਂ, ਬਿਲਕੁਲ। ਪਰਮੇਸ਼ਰ ਨੇ ਕਰਨੀ ਹੈ। ਕਿਰਪਾ ਤਾਂ ਉਹਨੇ ਕਰਨੀ ਜੀ। Sandeep dairy farm ਵੇਖਣ ਨੂੰ ਭੈਣ ਭਰਾਵਾਂ, ਵੀਰਾਂ, ਬਜ਼ੁਰਗਾਂ ਨੂੰ, ਸਭ ਨੂੰ ਸਤਿ ਸ੍ਰੀ ਜਿਹੜਾ ਨੀਤ ਸਾਫ ਨਾਲ ਸੰਦੀਪ ਸਾਹਿਬ ਕੰਮ ਕਰੀ ਜਾਓ, ਰੱਬ ਦੇ ਹੀ ਜਾਂਦਾ।
ਅਕਾਲ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਹਾਂਜੀ, ਹਾਂਜੀ। ਦੇ ਹੀ ਜਾਂਦਾ, ਬਸ।
ਰੋਟੀ ਤਾਂ ਉਹਨੇ ਦੇਣੀ ਹੈ ਹਰ ਇੱਕ ਨੂੰ।
ਬਿਲਕੁਲ, ਬਿਲਕੁਲ।
ਜੀ ਜੀ ਨੂੰ ਜਿਹੜੇ ਵਿਚਾਰੇ ਸੜਕਾਂ ਤੇ ਬੈਠੇ, ਉਹਨਾਂ ਨੂੰ ਵੀ ਦਿੰਦਾ।
ਬਸ ਜੀ, ਬਸ, ਬਸ।
ਜਿਹੜੇ ਕੋਠੀਆਂ 'ਚ ਬੈਠੇ, ਉਹ ਵੀ ਰੋਟੀ ਖਾਂਦੇ ਆ।
ਖਾਂਦੇ, ਖਾਂਦੇ ਜੀ, ਖਾਂਦੇ।
ਉਹ ਕਣਕ ਦੀ ਰੋਟੀ ਹਰ ਕੋਈ ਖਾਂਦਾ, ਦੇ ਹੀ ਜਾਣੀ ਰੱਬ।
ਬਿਲਕੁਲ ਜੀ।
ਨੀਤ ਸਾਫ ਨਾਲ ਕੰਮ ਕਰੀ ਜਾਓ। ਥੋੜਾ ਟਾਈਮ ਲੱਗ ਗਿਆ, ਰਕਮ ਵਿਆਹ ਵੂਹ ਬੜੇ ਵਿੱਚ।
ਵਿਆਹ ਦਾ ਫਿਰ ਪੁੱਛ
ਵਿਆਹ ਵੂਹ ਸਾਰੇ ਕੰਮ ਤੁਹਾਨੂੰ ਪਤਾ ਹਾਂਜੀ, ਉਹ ਵੀ ਕਰਨੇ ਪੈਂਦੇ, ਨਾ ਜਾਈਏ ਅਗਲਾ ਗੁੱਸਾ ਕਰਦਾ ਕਿ ਆਪਣੇ ਕੰਮ ਕਰੀ ਜਾਂਦੇ ਆ।
ਉਹ ਵੀ ਕਰਨੇ ਪੈਂਦੇ। ਚਲੋ।
ਤਾਂ ਕਰਕੇ ਚਲੋ ਟਾਈਮ ਲੱਗ ਗਿਆ ਥੋੜਾ।
ਅੱਜ ਫਿਰ ਫੌਜੀ ਸਾਹਿਬ ਕਿੰਨੇ ਆ?
ਹਾਂਜੀ, ਅੱਜ ਚਾਰ ਹੈ, ਚਾਰ।
ਉਧਰ ਹੀ ਆ ਸਾਰੀਆਂ?
ਹਾਂਜੀ, ਨਹੀਂ, ਦੋ ਉਧਰਲੀਆਂ, ਬਸ ਦੋ ਹਾਂਜੀ।
ਇੱਧਰਲੀਆਂ, ਚਲੋ। ਬੂਰੀ ਵੀ ਨਾਲ ਲਿਆਂਦੀ।
ਬੂਰੀ ਨੀਲੀ ਵੀ ਆ ਗਈ।
ਹਾਂ, ਆ ਜਾਓ ਫਿਰ, ਇੱਧਰ ਹੀ ਆ ਜਾਓ।
ਨੀਲੀ।
ਲੈ ਆ ਜਾਓ, ਇੱਧਰ ਆ ਕਰਾਂ।
ਬੂਰੀ ਨੀਲੀ ਪਰਸੋਂ ਦੀ ਸੂਈ ਆ।
ਹਾਂਜੀ।
ਹਾਂ, ਬੌਹਲੀ ਆ ਹੁਣ ਇਹਦੇ ਕੋਲ 9-10 ਕਿਲੋ। ਆਹ ਤੇ ਝੋਟੀ ਜਿਆਦੀ ਹਰਿਆਣਿਓਂ ਆਈ ਆ ਇਹ।
ਅੱਛਾ।
ਦੂਜਾ ਸੂਆ ਵਾ।
ਵਾਹ ਜੀ ਵਾਹ।
ਕੱਟਾ ਮਗਰ ਆ।
ਅੱਛਾ ਜੀ।
ਹੁਣ ਜਿਹੜਾ ਇਹਦੇ ਕੋਲ ਕੰਡੇ ਵਾਲਾ ਦੁੱਧ ਉਤਨਾ 16 ਵਾ।
ਹਾਂਜੀ।
ਚਲੋ ਆਈ ਹੋਈ ਆ, 15 ਕੰਡੇ ਵਾਲਾ ਮਿਣ ਕੇ ਦਿਆਂ।
15 ਕਿਲੋ ਹੈ?
ਹਾਂ, 15 ਕਿਲੋ ਕੰਡੇ ਵਾਲਾ ਜਿਹੜਾ ਨਾ, ਮਿਣ ਕੇ ਲੈ ਜੇ ਕੋਈ।
ਹਾਂਜੀ। ਠੀਕ ਆ।
ਤੇ ਚਵਾ ਲੱਗਾ ਕਿਤੇ ਕੀ ਗੱਲ।
ਜੈਡ ਬਲੈਕ।
ਹਾਂ, ਜੈਡ ਬਲੈਕ।
ਤੋਰੋ।
ਐ ਵੇਖੋ, ਇੱਕ ਵਾਲ ਨਹੀਂ ਚਿੱਟਾ।
ਤੋਰੋ ਜੀ, ਲਾ ਦੋ।
ਥਣ ਵੇਖੋ ਕਿੱਡਾ ਸੋਹਣਾ ਲੱਗਾ।
ਨਹੀਂ, ਠੀਕ ਹੈ ਬਾਈ ਜੀ ਫਿਰ।
ਸਪੈਸ਼ਲ ਥਣ ਲੱਗਾ, ਸਪੈਸ਼ਲ ਚਵਾਈ ਹੋਊ।
ਮਾਲ ਥੋੜਾ ਤੁਸੀਂ ਮਾੜਾ ਲੈ ਕੇ ਆਣਾ।
ਮਾਲ ਚੰਗੇ ਦਾ ਵਾਧਾ ਜੀ।
ਮਾਲ ਚੰਗਾ ਹੀ ਕੱਢ ਕੇ ਲੈ ਕੇ ਆਣਾ।
ਹਾਂਜੀ, ਹਾਂਜੀ। ਥੋੜਾ ਲੈ ਲਓ, ਲਓ ਚੰਗਾ।
ਬਸ, ਬਸ, ਥੋੜਾ ਤਾਂ ਲਓ ਚੰਗਾ।
ਹਾਂਜੀ, ਹਾਂਜੀ।
ਠੀਕ ਆ। ਨਹੀਂ, ਠੀਕ ਆ ਜੀ ਫਿਰ। ਕੁਆਲਿਟੀ ਦਾ ਨੰਬਰ ਬਿਲਕੁਲ ਜੈਡ ਬਲੈਕ ਹੈ ਜੀ।
ਸੁੰਬੇ ਵਾਲਾ ਥਣ।
ਹਾਂਜੀ।
ਤੇ ਚਵਾਈ ਲੱਗੀ ਝੋਟੀ ਨੂੰ, ਕੀ ਗੱਲ ਆ।
ਵਾਹ।
ਹਾਂਜੀ।
ਉਹਦਾ ਕਿੰਨਾ ਦੁੱਧ ਕਰ ਜੂ ਫਿਰ ਹਜੇ?
ਦੁੱਧ ਜਿਹੜਾ ਉਹਨਾਂ ਨੇ ਆਖਿਆ 20 ਕਰੂਗੀ।
ਹਾਂਜੀ।
ਚਲੋ ਆਈ ਗਈ ਹੈ ਦੁੱਧ, ਚਲੋ ਜ਼ਿਆਦਾ ਨਹੀਂ, 17, 18, 17, 18 ਚਵਾ ਦੂ।
17, 18 ਕਿਲੋ ਕਰ ਜੂ, ਹਨਾ?
ਆਰਾਮ ਨਾਲ, ਆਰਾਮ ਨਾਲ।
ਠੀਕ, ਆਰਾਮ ਨਾਲ।
ਸਹੀ, ਸਹੀ, ਸਿੱਧੀ ਖਾਣੀ।
ਹਾਂ।
ਚਵਾਈ ਬੜੀ ਲੱਗੀ ਹੈ, ਮਾਲ ਜਦੋਂ ਆਉਂਦਾ ਨਾ ਥੋੜਾ ਜਿਹਾ।
ਹਾਂਜੀ, ਹਾਂਜੀ।
ਤਾਜ਼ਾ ਸੂਆ, ਠੰਡ ਠੁੰਡ ਜੇ ਹੈਗੀ ਆ।
ਹਾਂ।
ਥੋੜਾ ਤਾਜ਼ਾ ਸੂਆ ਡੰਗਰ ਇੱਕ ਦੋ ਦਿਨ ਥੋੜਾ ਡਾਊਨ ਮਾਰਦਾ। ਹਾਂਜੀ।
ਬਿਲਕੁਲ, ਬਿਲਕੁਲ। ਹਾਂਜੀ।
ਬਾਕੀ ਵੇਖੋ ਥਣ ਚੱਡਾ ਕਿੱਡਾ ਸੋਹਣਾ ਰੱਬ ਨੇ ਨਾ, ਐ ਜੈਡ ਬਲੈਕ ਥਣ ਵੀ ਸੋਹਣਾ ਦਿੱਤਾ ਤੇ ਲੇਵਾ ਵੇਖੋ ਕਿੱਡਾ ਸੋਹਣਾ ਨਾ ਰੱਬ ਨੇ ਦਿੱਤਾ, ਬਹੁਤ ਟੌਪ ਦਾ।
ਬੋਲੋ ਜੀ।
ਦੇ ਦੇ ਸੰਦੀਪ ਸਿੰਘ ਜਿੰਨੇ ਦੀ ਝੋਟੀ ਹੋਣ ਤੇ।
ਬਸ ਦੱਸ ਦਿਓ।
ਥੋੜਾ ਚਲੋ ਟਾਈਮ ਚੰਗਾ, ਥੋੜਾ ਮਾਲ ਮੁੱਲੀ ਆਉਂਦਾ ਵਾ।
ਹਾਂਜੀ।
ਮੁੱਲੀ ਚਲੋ ਜਾਂਦਾ ਕਰਮ ਵਾਲਾ, ਉਹ ਸਮੇਂ ਸਮੇਂ ਨਾਲ ਕੰਮ ਚੱਲੀ ਜਾਂਦਾ ਜੀ।
ਬਿਲਕੁਲ ਜੀ।
ਹਾਂਜੀ। ਦੇ ਦੀ 1.70 ਦੀ ਝੋਟੀ ਜੀ।
ਕਰ ਦਿਓ ਜਿੰਨਾ ਹੁੰਦਾ ਮਾਨ।
ਮਾਨ ਸਾਹਿਬ ਜੀ।
ਇੱਕੋ ਹੀ ਗੱਲ।
1.60 ਦੀ ਦੇਣੀ।
1,60,000 ਦੀ, ਚਲੋ।
1,60,000 ਦੀ ਦੇਣੀ, 15 ਕਿਲੋ ਦੁੱਧ ਕੰਡੇ ਵਾਲਾ।
ਬਸ ਠੀਕ।
ਕਿਉਂਕਿ ਬੰਦਾ ਇੱਥੇ ਤਿੰਨ ਚਾਰ ਡੰਗ ਤਸੱਲੀ ਕਰਕੇ ਚਵਾਈ ਇੱਕ ਨੰਬਰ।
ਤਸੱਲੀ ਕਰ ਲੈ। ਚਲੋ, ਠੀਕ ਹੈ।
ਕੱਟਾ ਮਗਰ।
ਕੱਟਾ ਮਗਰ।
ਦੂਜਾ ਸੂਆ।
ਚਲੋ।
ਹਰਿਆਣੇ ਦੀ ਉਧਰੋਂ ਆਈ ਹੈ।
ਬੂਰੀ ਆ ਗਈ ਆ।
ਇਹ ਬੂਰੀ ਨੀਲੀ ਜੀ।
ਇਹ ਵੀ ਇੱਧਰਲੀ?
ਇਹ ਇੱਧਰ ਦੀ।
ਹਾਂ, ਇਹ ਇੱਧਰ।
ਇਹ ਬਾਰਡਰ ਦੀ।
ਇਹ ਬਾਰਡਰ।
ਬਾਰਡਰ ਦੀ ਆ ਬੂਰੀ ਨੀਲੀ, ਸਰਕਾਰੀ ਲਾ ਦੇ।
ਇਹ ਪਰਸੋਂ ਦੀ ਸੂਈ, ਜਿਹੜਾ ਸੂਸਾ ਲੱਗਾ ਵਾ।
ਕੱਟੀ ਕੱਟਾ?
ਕੱਟਾ ਮਗਰ। ਕੱਟਾ ਵੇਖੋ ਕਿੱਡੀ ਕੁਆਲਿਟੀ ਦਾ ਦਿੱਤਾ, ਗਿੱਲਾ ਨਾੜੂ ਨਾਲ।
ਫੌਜੀ, ਕਿੰਨਾ ਬੋਲਾ ਬੂਲਾ ਫਿਰ?
ਬੋਲਾ ਇਹਦੇ ਕੋਲ ਜੇ 9-10 ਕਿਲੋ, 9 ਕਿਲੋ ਲਾਓ ਤੇ।
9 ਕਿਲੋ।
ਹਾਂ, 9 ਕਿਲੋ ਬੋਲਾ ਜੇ, ਸੂਈ ਪਰਸੋਂ ਦੇ।
ਵਾਹ ਜੀ।
ਸਾਫ ਸੂਫ ਕੀਤੀ ਆ। ਅਜੇ ਵੀਡੀਓ 'ਚ ਪਾਉਣੀ ਨਹੀਂ, ਵੀ ਮਾਲ ਲੱਭਦਾ ਨਹੀਂ ਮਈਆਂ ਇਹੋ ਚਾਰ ਪੰਜ ਹੀ ਆ।
ਬਿਲਕੁਲ ਜੀ।
ਮੈਂ ਚਲੋ ਪਾ ਦਿੰਦੇ ਆ।
ਹਾਂਜੀ।
ਹਾਂਜੀ, ਹਾਂਜੀ।
ਲਓ ਜੀ, ਕਰੋ ਚੈੱਕ ਵੀ।
ਕੁਆਲਿਟੀ ਵਾਲੀ
ਕੁਆਲਿਟੀ, ਕੁਆਲਿਟੀ ਹੈ ਜੀ, ਪੂਰੀ ਕੁਆਲਿਟੀ ਚੰਗੀ।
ਮੈਂ ਤੁਹਾਨੂੰ ਦੱਸਿਆ ਆਪਾਂ ਨਸਲ ਵਾਲਾ ਕੁਆਲਿਟੀ ਵਾਲਾ ਹੀ ਲੈਣਾ ਵਾ।
ਕਿੰਨਾ ਕਰ ਜੂ ਬਾਈ ਜੀ ਫਿਰ ਇਹ ਦੁੱਧ?
ਹਾਂਜੀ।
ਦੁੱਧ ਕਿੰਨਾ ਕਰ ਜੂ?
ਦੁੱਧ 12 13, 12 13 ਤੇ ਚਵਾਊਗੀ।
12 13 ਕਿਲੋ।
ਹਾਂ, 12 13 ਆਰਾਮ ਨਾਲ ਚਵਾਊਗੀ।
ਠੀਕ ਹੈ, ਠੀਕ ਹੈ।
ਹਾਂਜੀ, ਹੁਣ ਸੂਸਾ ਲੱਗਾ ਜਿਹੜਾ ਤਹਿ ਮਾਰੀ ਆ।
ਬਿਲਕੁਲ ਜੀ।
ਝੋਟੀ ਨੇ ਜਿਹੜਾ ਤਹਿ ਮਾਰੀ ਆ।
ਹਾਂ।
ਅੱਗੇ ਕਰਕੇ ਡੱਕ ਦੇ, ਲੋਹਾ ਕਰਨ ਲੱਗੀ ਉਹ, ਰੋਕ ਦੇ। ਬਾਕੀ ਥਣ ਥੁਣ ਸੋਹਣਾ, ਚਵਾਈ ਇੱਕ ਨੰਬਰ ਸੋਹਣੀ। ਹਾਂ, ਸਾਰੀਆਂ ਨਿਸ਼ਾਨੀਆਂ ਵੇਖੋ।
ਚਲੋ, ਇਹਨਾਂ ਬਾਰੇ ਪੁੱਛਦੇ ਮੁੱਲ।
ਦੇ ਦੋ ਸੰਦੀਪ ਸਿੰਘ, ਜਿੰਨੇ ਦੀ ਝੋਟੀ ਆਪਾਂ ਦੇ ਦੇਣੀ ਜੀ, ਕੋਈ ਗੱਲ ਹੀ ਨਹੀਂ। ਹਾਂਜੀ।
ਹਾਂਜੀ।
ਮੁੱਲ ਤੇ ਇਹਦਾ ਕਰਦੇ ਆ ਸਵਾ ਜੀ।
ਹਾਂ।
ਠੀਕ ਹੈ ਜੀ, ਤੇ ਇੱਕ ਵੀਹ ਦੀ ਦੇ ਦਈਏ ਜੀ।
ਇੱਕ ਵੀਹ ਦੀ। ਪੰਜ ਹੀ ਛੋੜ।
ਪੰਜ ਹੋਰ ਛੋੜ, ਕੋਈ ਨਹੀਂ, ਸੰਦੀਪ ਸਿੰਘ ਨੇ ਕਹਿ ਤਾ ਪੰਜ ਹੋਰ ਛੋੜ। ਇੱਕ 15 ਦੀ ਹੋ ਗਈ।
ਇੱਕ 15।
ਕੋਈ ਗੱਲ ਨਹੀਂ, ਆਪਾਂ ਨੂੰ ਰੱਬ ਨੇ ਦਿੱਤੀ, ਆਪਾਂ ਦੇ ਦੇਣੀ ਆ।
ਬਿਲਕੁਲ।
ਬਾਕੀ ਬੂਰੀ ਨੀਲੀ ਸਾਰੇ ਵੇਖੋ।
ਬਸ, ਬਸ, ਠੀਕ ਹੈ।
ਕੁਆਲਟੀਆਂ।
ਕੁਆਲਿਟੀ ਆ ਸਾਰੀ।
ਸੋਹਣਾ ਥਣ ਚੱਡਾ ਸਿਰਫ।
ਬਿਲਕੁਲ।
ਪਰ ਸੂਸਾ ਲੱਗਾ ਜਿਹੜਾ ਸੂ ਕੇ ਡੰਗਰ ਥੋੜਾ ਤਹਿ ਮਾਰਦਾ ਵਾ।
ਆ ਜਾਓ।
ਹਾਂਜੀ, ਹਾਂਜੀ।
ਤੇ ਆਹ ਜੀ?
ਇਹ ਵੀ ਦੂਜਾ ਸੂਆ ਜੀ, ਛਿੱਗੀ ਦੰਦੀ।
ਇਹ ਵੀ ਸੂਈ?
ਕੱਟਾ ਮਗਰ, ਹਾਂ, ਇਹਨੂੰ 4 ਦਿਨ ਹੋਏ ਸੂਈ ਨੂੰ।
4 ਦਿਨ
ਉਹ ਵੇਖੋ ਗਿੱਲਾ ਨਾੜੂ ਨਾਲ।
ਕਾਲੀ ਸ਼ਾਹ।
ਹਾਂ, ਕਾਲੀ ਸ਼ਾਹ, ਗਿੱਲਾ ਨਾੜੂ ਨਾਲ, ਦੂਜਾ ਸੂਆ।
ਗਿੱਲਾ ਨਾੜੂ ਆ, ਕਾਲੀ ਸ਼ਾਹ ਝੋਟੀ ਆ।
ਹਾਂ, ਝੋਟੀ ਇਹ ਉਧਰ ਦੀ, ਪਰ ਆਪਾਂ ਇਧਰੋਂ ਲਈ ਆ।
ਹੂੰ ਹੂੰ
ਆਪਾਂ ਇਧਰੋਂ ਲਈ ਆ, ਬੂਰੀ ਦੇ ਵੀ ਉਹ ਦੋ ਹਰਿਆਣੇ ਚੋਂ ਆਈ।
ਬਸ, ਬਸ, ਬਸ। ਲਓ ਜੀ, ਵੇਖੋ ਕਰਾਂ ਦੇ।
ਰਾਮ ਰਾਮ ਰਾਮ। ਇਹ ਕੋਲ 10 ਲੀਟਰ ਧਾਰਾਂ ਸੰਦੀਪ ਸਿੰਘ।
ਥਣ ਥੁਣ ਬੜਾ ਵਧੀਆ ਲੱਗਾ।
ਬੜਾ ਥਣ ਥੁਣ। ਮਾੜਾ ਜਿਹਾ ਦੁੱਧ ਅਜੇ ਬਣਿਆ ਹੀ ਆ।
ਹਾਂਜੀ, ਹਾਂਜੀ।
ਹਾਂਜੀ।
ਠੀਕ ਆ।
ਮਾੜਾ ਜਿਹਾ ਦੁੱਧ ਅਜੇ ਨਾ ਜਿਹੜਾ ਬਣਿਆ ਮਾੜਾ ਜਿਹਾ।
ਆ ਜਾਓ ਜੀ, ਆ ਜਾਓ, ਆ ਜਾਓ।
ਆਰਾਮ ਨਾਲ, ਆਰਾਮ ਨਾਲ।
ਠੀਕ ਆ।
ਚਵਾਈ ਬੜੀ ਸੰਦੀਪ ਸਿੰਘ ਲੱਗੀ।
ਬਿਲਕੁਲ, ਹਾਂ।
ਥਣ ਬੜਾ ਸਪੈਸ਼ਲ ਹੈ ਨਾ। ਹਾਂਜੀ। ਨੋਕ ਵਾਲਾ ਥਣ ਆ, ਬੜੀ ਚਵਾਈ ਲੱਗੀ ਆ।
ਚਲੋ, ਇਹਦਾ ਹੋ ਜਾਵੇ ਮੁੱਲ?
ਦੇ ਦੋ ਸੰਦੀਪ ਸਿੰਘ ਜਿੰਨੇ ਦੀ ਝੋਟੀ ਆ ਜੀ।
ਹਾਂਜੀ।
ਮੁੱਲ ਤੇ ਇਹਦਾ ਵੀ ਸਵਾ ਕਰਦੇ, ਪਰ ਕੋਈ ਨਹੀਂ, ਮੁੱਲ ਦੀ ਨਹੀਂ ਕੋਈ ਗੱਲ ਜੀ।
ਹਾਂਜੀ।
ਇਹ ਵੀ ਜੇ ਤੁਸੀਂ ਕਹਿ ਤਾ ਬੂਰੀ ਤੇ ਬੂਰੀ ਵਾਲੇ ਭਾਅ ਹੀ।
ਇੱਕ 15।
ਇੱਕ 15 ਦੀ। ਝੋਟੀ ਇੱਕ ਵੀਹ ਦੀ ਸਵਾ ਦੀ ਵੇਚ ਲਈਦੀ ਆ।
ਹਾਂਜੀ।
ਪਰ ਆਪਾਂ ਭਰਾਵਾਂ ਲਈ ਭਾਅ ਨਾਲ ਆਪਾਂ ਦੇ ਦੇਣੀ।
ਇੱਕ 15, 15।
ਇੱਕ 15।
ਉਹ ਵੀ ਇੱਕ 15 ਤੇ ਇਹ ਵੀ ਇੱਕ 15।
ਹਾਂਜੀ, ਬੂਰੀ ਇੱਕ 15।
ਆ ਜਾਓ ਹੁਣ ਨਗੀਨਾ।
ਇਹ ਸਪੈਸ਼ਲ ਇੱਕ ਨਗੀਨਾ ਆਇਆ ਜੀ।
ਹਾਂ।
ਇਹ ਨਗੀਨਾ ਬੱਚਾ ਆਇਆ M29 ਦਾ।
M29 ਦਾ।
M29 ਦੀ ਇਹਦੀ ਮਾਂ ਸੀ, M29 ਦਾ ਇਹ ਬੱਚਾ ਵਾ, ਦੋ ਦੰਦ।
ਦੋ ਦੰਦ।
ਦੋ ਦੰਦ ਆ, ਕੱਲ੍ਹ ਦੀ ਸੂਈ ਆ।
ਹਾਂਜੀ।
ਬਹੁਤ ਕੁਆਲਿਟੀ ਦਾ ਬੱਚਾ।
ਹਾਂ, ਥਣ ਥੁਣ ਬੜਾ ਸੋਹਣਾ ਲੱਗਾ ਨਾ ਜੀ।
ਇਹਦਾ ਸਿੰਗੀ ਕਿਤੇ ਰੱਬ ਨੇ ਦਿੱਤੀ ਤੇ ਥਣ ਸੀਲੀ ਇੰਨੀ, ਏਡਾ ਬੱਚਾ ਛੱਡ ਕੇ ਬਹਿ ਜਾ, ਇਹਨੂੰ ਪਰਵਾਹ ਨਹੀਂ।
ਪਰਵਾਹ, ਬਿਲਕੁਲ, ਬਿਲਕੁਲ ਜੀ।
ਸਹਿਜ ਨਾਲ ਲਿਆ।
ਦੱਸੀ ਦੱਸੀ ਝੋਟੀ ਦੱਸੀ ਜਾਂਦੀ ਜੀ।
ਹਾਂਜੀ ਹਾਂਜੀ, ਕੁਆਲਿਟੀ ਦੀ ਆ।
ਕੱਟਾ ਮਗਰ ਜੀ?
ਕੱਟਾ ਮਗਰ।
ਉਹਦੇ ਹਰਿਆਣੇ ਤੋਂ?
ਹਰਿਆਣੇ ਤੋਂ, ਹਰਿਆਣੇ ਤੋਂ ਆਈ ਜੀ।
ਹਾਂਜੀ ਹਾਂ।
M29 ਦੀ ਆ ਕੱਟੀ।
M29 ਦੀ।
ਹਾਂਜੀ।
ਕਰੋ ਚੈੱਕ ਮੇਰਾ ਵੀਰ।
M29 ਦਾ।
ਆ ਦੇਖੋ।
ਇਹਦਾ ਹੈਗਾ ਸੀਗਾ, ਮਾਂ ਵੀ M29 ਦੀ ਆ, ਇਹ ਵੀ M29 ਦੀ।
ਬਿਲਕੁਲ ਬਿਲਕੁਲ ਜੀ। ਠੀਕ ਆ। ਬੜਾ ਜ਼ਬਰਦਸਤ ਲੱਗਾ ਨਾ ਥਣ ਬਾਈ ਜੀ।
ਹਾਂਜੀ, ਵੇਖੋ ਬਹੁਤ ਸਰੀਰ ਬੜਾ ਸੋਹਣਾ ਦਿੱਤਾ, ਗੁੰਦੀ ਪਈ ਆ।
ਹਾਂ ਹਾਂ।
ਐ ਗੁੰਦੀ ਪਈ ਆ ਸੋਹਣੀ। ਸਰੀਰ ਰੱਬ ਨੇ ਸੋਹਣਾ ਦਿੱਤਾ।
ਠੀਕ ਆ।
ਸਹੀ ਨਾ, ਸਹੀ ਨਾ।
ਆ ਜਾਓ ਜੀ, ਆ ਜਾਓ।
ਹਾਂ, ਬੜੀ ਨਸਲ ਕੁਆਲਿਟੀ, ਆਰਾਮ ਨਾਲ, ਆਰਾਮ ਨਾਲ। ਖਲੋ ਜਾ। ਬੜੀ ਡਰਦੀ ਆ।
ਆ ਜਾ।
ਹਾਂਜੀ, ਬੜੀ ਉਤਰਾ ਮੂੰਹ ਮਾਂ ਦੀ ਭੋਲੀ ਜੀ।
ਇਹ ਇਧਰ
ਖਲੋ ਪੁੱਤ, ਖਲੋ ਜਾ।
ਕੋਈ ਗੱਲ ਨਹੀਂ।
ਖਲੋ, ਹੋ ਡਰਦੀ ਆ।
ਰਹਿਣ ਦੇ, ਰਹਿਣ ਦੇ, ਕੋਈ ਹਾਂ, ਕੋਈ ਨਹੀਂ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਪਰੇ।
ਦੋ ਦੰਦ ਹੀ ਹੋਣੀ ਹੈ, ਦਿਖੀ ਜਾਂਦੀ ਝੋਟੀ।
ਖਲੋ। ਅਜੇ ਕੱਲ ਹੀ ਆਈਆਂ ਪਈਆਂ ਜੀ।
ਹਾਂ।
ਉਹ ਡਰ ਜਾਂਦਾ ਡੰਗਰ।
ਹਾਂਜੀ ਹਾਂਜੀ। ਹਾਂ।
ਥਣ ਵੇਖੋ ਕਿੱਦਾਂ ਗਿੱਠਾਂ ਤੇ ਲੱਗਾ, ਚਵਾਈ ਸੋਹਣੀ।
ਨਹੀਂ। ਠੀਕ ਆ।
ਹਾਂਜੀ, M29 ਦੀ ਆ।
ਚਲੋ। ਹਾਂਜੀ।
ਦੋ ਦੰਦ ਜੇ ਚੌਕ ਦੇ ਦੰਦ ਨਾ ਮਾੜੇ ਜੇ, ਮਤਲਬ ਭੰਨੇ ਆ, ਮਤਲਬ ਦੋਂਦੀ ਲਾਓ ਜਾਂ ਚੌਗੀ ਲਾ ਲੇ ਕੋਈ।
ਹਾਂਜੀ।
ਹਾਂਜੀ, ਉਹ ਗਿੱਲਾ ਨਾਲੂ ਜੇ ਕੱਲ ਸੂਈ ਆਈ, ਕੱਲ ਇਹ ਵੇਲੇ ਸੂਈ ਜੋ।
ਠੀਕ ਆ, ਬੋਲੋ।
ਤੇ ਦੇ ਦੋ ਸੰਦੀਪ ਸਿੰਘ ਜਿੰਨੇ ਝੋਟੀ ਦੇ ਦੋ ਜੀ। ਝੋਟੀ ਤੇ ਡੇਢ ਡੇਢ ਕਰਦੀ ਆ, ਪਰ ਆਪਾਂ ਭਾਅ ਨਾ ਲਈ ਤੇ ਭਾਅ ਨਾ ਦੇਣੀ ਆ।
ਦਾ ਹਾਂਜੀ। ਭਾਣਾ
ਠੀਕ ਹੈ ਜੀ। ਬਹੁਤ ਚਿਰ ਬਾਅਦ ਵੀਡੀਓ ਪਾਉਣ ਲੱਗੇ ਆ। ਚਲੋ ਆਪਾਂ ਨੂੰ ਰੱਬ ਨੇ ਦਿੱਤੀ ਤਾਂ ਆਪਾਂ ਨੂੰ ਦੇ ਦੇਣੀ ਆ। ਸਵਾ ਦੀ ਦੇ ਦਈਏ ਜੀ, ਪੰਜ ਛੋੜ ਇੱਕ ਵੀਹ ਦੀ ਕੋਈ ਨਹੀਂ।
ਪੰਜ ਹੀ ਛੋੜ, ਇੱਕ ਵੀਹ ਦੀ ਜਾਣ ਦੋ, ਚੱਲਣ ਦੋ, ਜਾਣ ਦੋ, 1,20,000 ਜਾਣ ਦੋ, ਬਿਲਕੁਲ ਠੀਕ ਹੈ।
ਸੰਦੀਪ ਸਿੰਘ ਨੇ ਕਹਿ ਤਾ ਜੀ ਇੱਕ ਵੀਹ ਦੀ, ਇੱਕ ਵੀਹ ਦੀ ਦੇ ਦਾਂਗੇ। ਦੁੱਧ 12 13 12 13 ਵਿਖਾ ਦੋ ਇੱਕ ਵਾਰ।
ਨਹੀਂ ਜੈ ਜੀ, ਪੂਰੀ ਪਲੀ ਪਲਾਈ ਝੋਟੀ ਆ, ਬਿਲਕੁਲ ਜਾਇਜ਼ ਮੁੱਲ।
ਵੇਖੋ ਜੀ, ਐ ਗੁੰਦੀ ਪਈ ਆ, ਜਿਹੜਾ ਸੋਹਣਾ ਥਣ, ਸੋਹਣਾ, ਮਤਲਬ ਹਰ ਇੱਕ ਚੀਜ਼ ਰੱਬ ਨੇ ਸੋਹਣੀ ਲਾਈ ਆ।
ਹਾਂ, ਬਸ ਬਸ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਜਿੰਨੀ ਹੈ ਨਾ ਰੱਬ ਨੇ ਉਹਨਾਂ ਸਭ ਹੀ ਬੰਦਿਆਂ ਚੰਗੀ ਆ, ਟੀਕਾ ਵੀ ਚੰਗਾ ਵਧੀਆ।
ਹਾਂਜੀ। ਚਲੋ ਚਲੋ, ਬੋਲੋ ਫਿਰ ਨੰਬਰ ਜੀ।
ਹਾਂਜੀ, ਕੋਈ ਗੱਲ ਨਹੀਂ। ਇਹ ਬੱਚਾ ਮਾੜਾ ਜਿਹਾ ਲਾ ਦੇ ਦਿਓ ਮਾਲਕ, ਮਾੜਾ ਬੱਚਾ ਲਾ ਛੱਡ ਕੇ ਵੇ ਅਗਲੇ ਅਗਲੇ ਨੂੰ ਪਤਾ ਲੱਗ ਜਾਂਦਾ ਥੋੜਾ, ਸੀਲ ਬੜੀ ਆ, ਫਿਰ ਵੀ ਚਲੋ ਪਤਾ ਲੱਗ ਜਾਂਦਾ।
ਲਾ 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 ਲਓ, ਕੋਈ ਨਹੀਂ। ਹਾਂ, ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ, ਪਹਿਲਾ ਸੂਆ ਜੀ ਹੋਈ। ਹਾਂਜੀ, ਐ ਨਹੀਂ ਲੱਗ ਸਾਈ ਨਾਲ ਲਾ
ਲਾ ਲਓ।
ਬਚੁਕੀ ਲਾ ਲਾ ਲਾ, ਖਲੋ ਜਾ ਪੁੱਤ,
ਹੂੰ, ਨਹੀਂ ਠੀਕ ਆ।
ਖਲੋ ਜਾ, ਆਰਾਮ ਨਾਲ, ਆਰਾਮ ਨਾਲ। ਉਰਲੇ ਬੰਨੇ ਛੱਡ, ਉਰਲੇ ਬੰਨੇ। ਕੈਮਰੇ ਤੋਂ ਡਰਦੀ ਆ, ਉਦਾਂ ਹਿੱਲੀ ਨਹੀਂ।
ਹਾਂ, ਇਹ ਇੱਧਰ ਨੂੰ ਕਰ ਲਓ,
ਐ ਬੰਨੇ ਛੱਡ, ਐ ਬੰਨੇ। ਹਾਂਜੀ, ਛੱਡ ਛੱਡ।
ਕਰਦਾ ਹੁੰਦਾ ਥੋੜਾ ਬਹੁਤ।
ਨਹੀਂ, ਉਹ ਕੈਮਰੇ ਤੋਂ ਡਰਦੀ, ਹਿੱਲੀ ਨਹੀਂ ਝੋਟੀ ਦਾ।
ਹਾਂ ਹਾਂਜੀ ਹਾਂ।
ਵਾੜ ਵਾੜ ਬੱਚਾ ਕਿਤੇ ਬੱਚਾ ਖਾਂਦੀ ਕਿਤੇ, ਵਾੜ ਵਾੜ ਖਾਦਾ ਕਿਤੇ, ਇੱਕ ਵੇਖੋ ਕਿਤੇ ਮਾਸਾ ਨਹੀਂ।
ਅੱਛਾ ਜੀ। ਹਾਂ, ਆ ਗਈ ਬਿਲਕੁਲ।
ਹਾਂਜੀ, ਸੀਲ ਵਾਲੀ ਆ।
ਹਾਂ, ਮਾਲ ਮੂਲ ਮਿਲੀ ਜਾਂਦਾ ਫੌਜੀ ਸਾਹਿਬ?
ਹਾਂਜੀ, ਮਾਲ ਵੀ ਤਾਂ ਮਿਲਦਾ ਜੇ ਪਤਲਾ ਪਤਲਾ, ਸੂਆ ਬਹੁਤ ਘੱਟ ਆ, ਸੂਆ ਘੱਟ ਆ, ਮਾਲ ਮੁੱਲੀ ਆਉਂਦਾ ਹੁਣ, ਮੁੱਲੀ ਆਉਂਦਾ ਵਾ।
ਮਾਲ ਮਿਲੀ ਜਾਂਦਾ? ਹਾਂ, ਘੱਟ ਬਸ। ਹੂੰ, ਬਿਲਕੁਲ। ਹਾਂਜੀ, ਭਾਰਾ ਭਾਰਾ ਭਾਰਾ, ਬਿਲਕੁਲ।
ਆਪਾਂ ਭਾਅ ਨਾਲ ਲਈਦਾ, ਨਗਦੀ ਮਾਲ ਲਈਦਾ, ਭਾਅ ਥੋੜਾ ਲੈ ਲਓ ਤੇ ਮੰਨ ਲਓ ਲਓ ਚੰਗਾ, ਲਓ ਚੰਗਾ ਤੇ ਭਾਅ ਨਾਲ ਲਓ, ਜਿਹੜਾ ਆਪਾਂ ਵੀ ਲਈਏ ਅਗਲਾ ਵੀ ਆਪਣੇ ਕੋਲ ਲਵੇ, ਇਹ ਗੱਲ ਭਾਅ ਨਾਲ ਚੱਲ ਜੇ।
ਲਓ ਜੀ, ਬਿਲਕੁਲ ਜੀ। ਹਾਂਜੀ,
ਹਾਂਜੀ ਹਾਂਜੀ,
ਚਲੋ ਮਾਰ ਲਓ ਧਾਰ।
ਪਹਿਲਾਂ ਝੋਟੀਆਂ 20-20 ਦਿਨ ਔਲ ਕਰਦੀਆਂ, ਪਰ ਇਹਨੂੰ ਪਰਵਾਹ ਨਹੀਂ ਕੋਈ।
ਪਰਵਾਹ ਕੋਈ।
ਹੁਣ ਮੈਂ ਕਿਹਾ ਚਲੋ ਬੱਚਾ ਵਿਖਾ ਦੀ, ਅਗਲਾ ਆਖਦਾ ਕਿ ਹੌਲੀ ਨਾ ਜ਼ਿਆਦੀ ਕਰਦੀ ਹੋਵੇ। ਮਾੜਾ ਆ ਤੂੰ ਫੜ ਮਾੜਾ ਮੋਟਾ ਜੋ ਥਣਾਂ ਦੀ ਡੰਗਰ ਔਲ ਕਰਦਾ, ਉਦਾਂ ਨਹੀਂ ਕੋਈ ਇੱਕ ਇੱਕ ਧਾਰ ਮਾਰ ਦੇ।
ਆ ਫੜ। ਦਿਖਾ ਦੇ ਨੇੜੇ। ਮਾਰ ਲਓ ਧਾਰ, ਇੱਕ
ਬੱਚਾ ਅੱਗੇ ਰੱਖ, ਇੱਕ ਇੱਕ ਧਾਰ ਮਾਰ ਦੇ। ਉਹਦਾ ਚੋਈ ਆ ਕੱਲ ਦੀ, ਮਨ ਕੱਲ ਸਵੇਰ ਦੀ ਸੂਈ ਆ, ਚਵਾਈ ਕੀਤੀ ਆ। ਹਾਂਜੀ।
ਹਾਂ ਹਾਂ।
ਹਾਂਜੀ, ਰਾਮ ਰਾਮ ਕਰੀ ਆਓ, ਤੇਲ ਲੱਗਾ ਸਾਨੂੰ, ਕੋਈ ਗੱਲ ਨਹੀਂ। ਮਾਰ ਦੇ ਸਾਰੇ ਜਗ੍ਹਾ ਮਾਰ ਦੇ। ਬੱਚਾ ਪਰੇ ਰੱਖ। ਹਾਂ, ਚਵਾਈ ਵਧੀਆ ਵਾ। ਹਾਂ, ਇੱਥੇ ਰੱਖ। ਉਹ ਤੇਲ ਤੂੰ ਲੱਗਾ ਨਾ ਸਾਨੂੰ। ਹਾਂ, ਚਵਾਈ ਵਧੀਆ ਚਵਾਈ ਆ। ਕੱਲ 2-3 ਕਿਲੋ ਝੋਟੀ ਚੋਈ ਆ, ਕੱਲ ਐਵਰੇਜ ਦੀ ਸੂਈ ਆ।
ਚਲੋ।
ਹਾਂਜੀ।
ਚਲੋ, ਬਾਕੀ ਜਿੰਨੇ ਵੀ ਆ, ਕੋਈ ਵੀ ਆਵੇ ਸ਼ਹਿਰ ਚਵਾਈ ਕਰਕੇ ਲੈ
ਆ ਕੇ ਚਵਾਈ ਕਰੇ, ਚਵਾਈ ਕਰੇ, 2 ਦਿਨ ਕਰੇ, 3 ਦਿਨ ਕਰੇ, ਕੋਈ ਗੱਲ ਹੀ ਨਹੀਂ ਜੀ।
ਚਲੋ।
ਹਾਂਜੀ, ਮਹਾਰਾਜ ਦੀ ਕਿਰਪਾ ਵਾ ਆਪਣੇ ਤੇ ਉੱਤੇ। ਹਾਂਜੀ, ਮਾੜਾ ਡੰਗਰ ਆਪਾਂ ਕਿਸੇ ਨੂੰ ਦੇਣਾ ਨਹੀਂ ਜੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਬੋਲੋ ਨੰਬਰ।
ਬੜਾ ਕੁਝ ਦਿੱਤਾ ਵਾ। ਨੰਬਰ 98147 18792, ਗੁਰਨਾਮ ਸਿੰਘ ਫੌਜੀ, ਪਿੰਡ ਤਿਮੋਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਸਤਿ ਸ਼੍ਰੀ ਅਕਾਲ।